ਇਹ ਪ੍ਰੋਡਕਸ਼ਨ ਹਾਊਸ ਚਲਾਉਂਦੇ ਨੇ। ਜਿਵੇਂ ਗਾਣੇ ਇਹਨਾਂ ਨੇ ਪਿੱਛੇ ਵੀ ਬਾਹਰ ਗਾਣਾ ਕੱਢਿਆ ਸੀਗਾ, ਉਹਦੀ ਸ਼ੂਟਿੰਗ ਵੀ ਇਹਨਾਂ ਦੀ ਬਾਹਰ ਚੱਲਦੀ ਹੈ ਵੀ ਫਿਊਚਰ।
ਲੁਧਿਆਣਾ ਦੇ ਵਿੱਚ ਆਏ ਦਿਨ ਪਾਰਕਿੰਗ ਦੇ ਰੋਲੇ ਚੱਲਦੇ ਰਹਿੰਦੇ ਨੇ ਤੇ ਨਵੇਂ ਹੀ ਠੇਕੇਦਾਰ ਆਏ ਨੇ ਤੇ ਉਹਨਾਂ ਦਾ ਰੋਲਾ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਲੁਧਿਆਣਾ ਦੇ ਵਿੱਚ ਚੱਲਣ ਲੱਗ ਗਿਆ ਹੈ, ਕਿਉਂਕਿ ਹਰ ਜਗ੍ਹਾ ਉਹਨਾਂ ਦਾ ਰੋਲਾ ਸਿਰਫ ਪਾਰਕਿੰਗ ਰੇਟਾਂ ਨੂੰ ਲੈ ਕੇ ਹੁੰਦਾ ਹੈ। ਤੇ ਇੱਕ ਰੋਲਾ ਹੁਣ ਨਵਾਂ ਹੀ BRS ਨਗਰ ਦਾ ਸਾਹਮਣੇ ਆਇਆ, ਜਿੱਥੇ ਕਿ ਇੱਕ ਜਿਮ ਦੇ ਬਾਹਰ ਜਿਹੜੀ ਪਾਰਕਿੰਗ ਹੈ, ਗਵਰਨਮੈਂਟ ਪਾਰਕਿੰਗ ਹੈ, ਉਹਦੇ ਰੇਟਾਂ ਨੂੰ ਲੈ ਕੇ ਕੁਝ ਹੋਇਆ ਸੀਗਾ ਤੇ ਜਿਹੜੇ ਠੇਕੇਦਾਰ ਹੈ ਉਹਨਾਂ ਵੱਲੋਂ ਇੱਕ ਵਪਾਰੀ ਨੂੰ ਤੇ ਇੱਕ ਪ੍ਰੋਡਿਊਸਰ ਨੂੰ ਗੈਂਗਸਟਰ ਬਣਾ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ਸੈਮੀ ਓਬਰਾਏ। ਸੈਮੀ, ਕੀ ਹੋਇਆ ਸੀ ਸਾਰਾ ਮਾਮਲਾ ਤੇ ਕਿਵੇਂ ਤੁਹਾਨੂੰ ਗੈਂਗਸਟਰ ਦਾ ਇਹ ਜਿਹੜਾ ਟੈਗ ਦੇ ਦਿੱਤਾ ਗਿਆ?
ਮੈਂ ਪਰਸੋਂ ਜੀ ਆਪਣੇ ਦੋਸਤ ਕੋਲ ਗਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਅੱਜ ਟੈਨਸ਼ਨ ਦੇ ਵਿੱਚ ਆ, ਕੀ ਹੋ ਗਿਆ? ਅਤੇ ਮੇਰਾ ਦੋਸਤ ਕਹਿੰਦਾ ਯਾਰ ਮੈਂ ਇੱਕ ਪਾਰਕਿੰਗ ਵਾਲੇ ਨਾਲ ਗੱਲ ਕੀਤੀ ਕਿ ਆਪਣੇ ਜਿੰਮ ਦੀ ਪਾਰਕਿੰਗ ਆ ਉਹ, ਅਸੀਂ ਉਹਨਾਂ ਨੂੰ ਪਹਿਲਾਂ 20,000 ਦਿੰਦੇ ਸੀ, ਪਿਛਲੇ ਸਾਲ ਪਾਰਕਿੰਗ ਸੀਗੀ ਮਨੀਸ਼ਾ ਜੀ ਕੋਲ ਅਤੇ ਇਸ ਸਾਲ ਪਾਰਕਿੰਗ ਰਾਜੂ ਜੀ ਕੋਲ ਆਈ ਹੈ। ਮੈਂ ਕਿਹਾ ਰਾਜੂ ਜੀ ਕੋਈ ਨਹੀਂ, ਆਪਣੇ ਫਰੈਂਡ ਸਰਕਲ 'ਚੋਂ ਹੀ ਨੇ, ਆਪਾਂ ਉਹਨਾਂ ਨੂੰ ਕਹਿ ਦਿੰਦੇ ਹਾਂ। ਮੈਂ ਰਾਤ ਨੂੰ 10:30 ਵਜੇ, ਸੰਡੇ ਰਾਤ ਨੂੰ 10:30 ਵਜੇ ਮੈਂ ਇਹਨਾਂ ਨੂੰ ਕਾਲ ਕੀਤੀ। ਮੈਂ ਇਹਨਾਂ ਨੂੰ ਕਿਹਾ ਚਾਚਾ ਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਮੈਂ ਇਹਨਾਂ ਨੂੰ ਪੁੱਛਿਆ ਕਿ ਚਾਚਾ ਜੀ ਕਿ ਪਾਰਕਿੰਗ ਜਿਹੜੀ BRS ਨਗਰ ਦੀ ਹੈ ਉਹਦਾ ਕੁਛ ਹੋ ਸਕਦਾ? ਕਹਿੰਦੇ ਉਹਦਾ ਕੁਛ ਨਹੀਂ ਹੋ ਸਕਦਾ, ਉਹਦੀ 70,000 ਹੀ ਮੈਂ ਪਾਰਕਿੰਗ ਲੈਣੀ, ਮੈਂ ਉਸ ਤੋਂ ਨੀਚੇ ਨਹੀਂ ਲੈਣੀ। ਮੈਂ ਕਿਹਾ ਦੇਖ ਲਓ ਚਾਚਾ ਜੀ। ਕਹਿੰਦੇ ਨਹੀਂ। ਮੈਂ ਕਿਹਾ ਚਲੋ ਠੀਕ ਹੈ ਜੀ, ਮੈਂ ਵੱਡੇ ਭਾਜੀ ਕੋਲੋਂ ਘੱਟ ਕਰਵਾ ਲਾਂਗਾ। ਠੀਕ ਹੈ ਜੀ, ਮੈਂ ਫੋਨ ਕੱਟ ਦਿੱਤਾ। ਅਗਲੇ ਦਿਨ ਦੁਪਹਿਰ ਨੂੰ ਮੈਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਕਿ ਤੁਹਾਡੇ ਖਿਲਾਫ ਦਰਖਾਸਤ ਦਿੱਤੀ ਗਈ ਹੈ, ਜਿਹਦੇ ਵਿੱਚ ਤੁਹਾਡੇ ਨਾਮ ਦੇ ਅੱਗੇ ਗੈਂਗਸਟਰ ਲਾ ਦਿੱਤਾ ਗਿਆ ਹੈ। ਪਹਿਲੀ ਗੱਲ, ਮੇਰੇ 'ਤੇ ਕਦੇ ਜ਼ਿੰਦਗੀ ਦੇ ਵਿੱਚ ਚਲੋ ਕੋਈ ਪਰਚਾ ਤਾਂ ਹੈ ਨਹੀਂ, ਕੋਈ ਕੁੱਟ ਮਾਰਦਾ ਨਹੀਂ, ਕਦੇ ਵੀ ਮੇਰੇ ਜ਼ਿੰਦਗੀ 'ਚ ਕੋਈ ਐਸਾ ਮੈਂ ਕੰਮ ਨਹੀਂ ਕੀਤਾ ਜਿਹਦੇ ਕਰਕੇ ਮੇਰੇ 'ਤੇ ਕੋਈ ਕੇਸ ਹੋਇਆ ਹੋਵੇ ਜਾਂ ਕੁਛ, ਬਟ ਮੇਰੇ ਨਾਮ ਦੇ ਪਿੱਛੇ ਇਹਨਾਂ ਨੇ ਗੈਂਗਸਟਰ ਲਾ ਦਿੱਤਾ। ਮੇਰਾ ਕੰਮ ਜਿਹੜਾ ਪ੍ਰੋਡਕਸ਼ਨ ਹਾਊਸ ਹੈ, ਮੈਂ ਲੁਧਿਆਣੇ ਦੇ ਵਿੱਚ ਵਧੀਆ ਨਾਮ ਬਣਾਇਆ ਹੋਇਆ। ਮੈਂ ਕੌਣ ਹੁੰਦਾ ਨਾਮ ਬਣਾਉਣ ਵਾਲਾ? ਮੈਨੂੰ ਲੋਕਾਂ ਨੇ ਨਾਮ ਦਿੱਤਾ ਹੋਇਆ ਕਿ ਆਹ ਬੰਦਾ ਆ ਨਵੇਂ ਕਲਾਕਾਰਾਂ ਨੂੰ ਚੱਕਦਾ। ਮੈਂ ਹੁਣ ਵੀ 3-4 ਗਾਣੇ ਮੈਂ ਲਿਖਦਾ ਵੀ ਆਪ ਹਾਂ, ਮੈਂ ਆਪਣੇ ਚੈਨਲ ਤੋਂ ਲੋਕਾਂ ਦੇ ਵੀ ਗਾਣੇ ਪ੍ਰੋਡਿਊਸ ਕਰ ਰਿਹਾ, ਨਵੇਂ ਕਲਾਕਾਰਾਂ ਦੇ ਵੀ ਗਾਣੇ ਪ੍ਰੋਡਿਊਸ ਕਰ ਰਿਹਾ, ਬਟ ਮੇਰਾ ਨਾਮ ਖਰਾਬ ਕਰਨ ਦੇ ਲਈ ਇੱਕ ਵਿਅਕਤੀ ਖੜ੍ਹਾ ਹੋ ਕੇ ਮੇਰੇ ਨਾਮ ਦੇ ਅੱਗੇ ਗੈਂਗਸਟਰ ਲਾ ਰਿਹਾ।
ਤੁਸੀਂ ਉਹਨਾਂ ਨੂੰ ਚਾਚਾ ਜੀ ਕਹਿੰਦੇ ਹੋ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਜਿਹੜਾ ਚਾਚਾ ਜੀ ਨੇ ਤੁਹਾਡੇ ਉੱਤੇ ਹੀ ਇੱਕ ਆਹ ਕੰਮ ਕਰਤਾ ਕਿ ਤੁਹਾਡੇ ਖਿਲਾਫ ਗੈਂਗਸਟਰ ਲਾ ਕੇ ਕਿ ਇੱਕ ਦਰਖਾਸਤ ਦੇ ਦਿੱਤੀ?
ਦੇਖੋ ਜੀ, ਇਹਦੇ ਵਿੱਚ ਆਪਾਂ ਉਹਨਾਂ ਦਾ ਵੀ ਨਹੀਂ ਕਸੂਰ ਗਿਣ ਸਕਦੇ, ਕਿਉਂਕਿ ਇੱਕ ਪੈਸਾ ਐਸੀ ਚੀਜ਼ ਹੈ ਜੋ ਬੰਦੇ ਨੂੰ ਕਦੇ ਵੀ ਕਿਸੇ ਵੀ ਖਿਲਾਫ ਕਰ ਸਕਦੀ ਹੈ। ਉਹਨਾਂ 'ਤੇ ਗੱਲ, ਕਿਉਂਕਿ ਦੇਖੋ ਮੇਰਾ ਇਕੱਲੇ ਦਾ ਕੇਸ ਨਹੀਂ, ਮੇਰੇ ਵਰਗੇ 7 ਜਣਿਆਂ ਨੇ ਹੋਰ ਵੀ ਆਵਾਜ਼ ਚੱਕੀ ਸੀ, ਕਿਸੇ ਉਹਨਾਂ ਦੀਆਂ ਆਵਾਜ਼ਾਂ ਦਬਾਈਆਂ ਗਈਆਂ। ਮੇਰੀ ਆਵਾਜ਼ ਦਬਾਉਣ ਲੱਗੇ ਸੀਗੇ, ਬਟ ਮੇਰੇ ਨਾਮ ਦੇ ਅੱਗੇ ਗੈਂਗਸਟਰ ਲਾਤਾ। ਕਿਉਂਕਿ ਫਿਰੋਜ਼ਗੰਜ ਦੀ ਮਾਰਕੀਟ ਦੇਖ ਲਓ, ਉੱਥੇ ਵੀ ਥੋੜ੍ਹੇ ਦਿਨ ਪਹਿਲਾਂ ਰੌਲਾ ਹੋਇਆ, ਕਚਹਿਰੀਆਂ ਦੇ ਵਿੱਚ ਰੌਲਾ ਹੋਇਆ, ਮਲਟੀ ਕਾਰਪੋਰੇਸ਼ਨ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਵੀ ਰੌਲਾ ਹੋਇਆ। ਹਰੇਕ ਵਾਰ ਇਸ ਗੱਲ ਨੂੰ ਦਬਾਏ। ਗੋਗੀ ਜੀ ਨੇ ਗੱਲ ਚੱਕੀ ਸੀ, ਜਿਹੜੇ ਆਪਣੇ MLA Gogi ਜੀ, ਉਹਨਾਂ ਨੇ ਵੀ ਆਵਾਜ਼ ਚੱਕੀ ਸੀ ਇਹਨਾਂ ਖਿਲਾਫ। ਜਦੋਂ ਚੱਕੀ ਸੀਗੀ, ਹੋ ਗਿਆ, ਹੱਲ ਵੀ ਹੋ ਗਿਆ ਸਭ ਕੁਝ, ਪਰ ਅੰਦਰ ਖਾਤੇ ਗੋਗੀ ਜੀ ਬਾਹਰ ਚਲੇ ਗਏ, ਉਹਨਾਂ ਦੀ ਉੱਥੇ ਇਲੈਕਸ਼ਨ ਦੇ ਵਿੱਚ ਡਿਊਟੀ ਲਗਾਈ, ਪਿੱਛੋਂ ਫੇਰ ਉਹੀ ਉਹ ਕੰਮ ਸਟਾਰਟ ਹੋ ਗਿਆ। ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਇਹਨਾਂ 'ਤੇ। ਜਿਹੜਾ ਦੂਸਰੀ ਗੱਲ, ਇਹਨਾਂ ਨੂੰ ਜਿਹੜੇ ਪਾਰਕਿੰਗਸ ਅਲੋਟ ਕੀਤੀਆਂ ਹੋਈਆਂ, ਉਹਦੇ ਵਿੱਚ ਤੁਸੀਂ ਦੇਖੋਗੇ ਉਹ 'ਚ ਪੁਆਇੰਟਸ ਦਿੱਤੇ ਗਏ ਨੇ ਕਿ ਇਹਨਾਂ ਦੇ ਵਰਦੀ ਕੰਪਲਸਰੀ ਹੈ, ਦੂਸਰੀ ਗੱਲ ਨੇਮ ਪਲੇਟ ਕੰਪਲਸਰੀ ਹੈ, ਤੀਸਰੀ ਇਹਨਾਂ ਨੂੰ ਰੇਡੀਅਮ ਵਾਲੀ ਜੈਕਟਸ ਕੰਪਲਸਰੀ ਹੈ। ਕਿਸੇ ਦੇ ਤੁਸੀਂ ਉਹਦੇ ਕਦੇ ਵੀ ਨਹੀਂ ਪਾਏ ਦੇਖੋਗੇ, ਠੀਕ ਹੈ ਜੀ। ਪਹਿਲੀ ਗੱਲ ਆ। ਦੂਸਰੀ ਗੱਲ, ਫਲੋ ਐਪ ਇੱਕ ਚੱਲੀ ਹੈ, ਉਹਦੇ ਥਰੂ ਤੁਸੀਂ ਪਾਰਕਿੰਗ ਦੀ ਪਰਚੀ ਕਟਵਾ ਸਕਦੇ ਹੋ, ਉਹਦੇ ਥਰੂ ਹੀ ਤੁਸੀਂ ਮੰਥਲੀ ਪਾਸ ਲੈ ਸਕਦੇ ਹੋ। ਇਹ ਅੱਜ ਵੀ ਹੱਥ ਦੇ ਨਾਲ ਪਰਚੀ ਕੱਟੀ ਜਾ ਰਹੀ ਹੈ। ਜਿਹੜੇ ਪਾਰਕਿੰਗ ਦਾ ਰੇਟ ਇਹਨਾਂ ਨੇ ਵਧਾ ਕੇ ਹੁਣ 25 ਰੁਪਏ ਕੀਤਾ ਹੈ, ਬਟ ਉਹ ਵੀ 2 ਘੰਟੇ ਗੱਡੀ ਖੜ੍ਹਦੀ ਹੈ ਤੇ 100 ਰੁਪਈਆ ਚਾਰਜ ਕਰਦੇ ਨੇ। ਤੁਸੀਂ ਕਿਸੇ ਵੀ ਪਾਰਕਿੰਗ 'ਚ ਸਵੇਰੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਜਿਹੜੀਆਂ ਗੱਲਾਂ ਕਹੀਆਂ ਇਹ ਸੱਚ ਹੈ ਕਿ ਨਹੀਂ।
ਇਹ ਸੈਂਬੀ ਜੀ, ਜਿਹਦੇ ਵਿੱਚ ਇਹ ਡਿਟੇਲ ਦਿੱਤੀ ਗਈ ਹੈ, ਜਿਹੜਾ ਇਹਨਾਂ ਨੂੰ ਟਰਮਸ ਐਂਡ ਕੰਡੀਸ਼ਨ ਆ, ਉਹਦੇ ਵਿੱਚ ਲਿਖਿਆ ਗਿਆ ਕਿ 10 ਰੁਪਏ ਬਾਈਕ, 20 ਰੁਪਏ ਕਾਰ ਪਰ ਹਾਵਰ ਲੈਣਾ। ਜੇ ਉਸ ਤੋਂ ਉੱਪਰ ਕੋਈ ਚੱਲ ਜਾਂਦਾ ਹੈ ਤੇ ਉਹਨੂੰ 5-5 ਰੁਪਏ, 5 ਰੁਪਏ ਬਾਈਕ ਤੇ 10 ਰੁਪਏ ਕਾਰ ਵਧਾਉਣਾ ਵਾ, ਪਰ ਇਹ ਫਿਰ ਵੀ ਆਪਣੀ ਮਨਮਾਨੀ ਰੇਟ ਲਈ ਜਾਂਦੇ।
ਸਰ, ਕਹਿ ਤਾਂ ਰਿਹਾ ਜੀ, ਜਿਹੜਾ ਆਵਾਜ਼ ਚੱਕਦਾ ਉਹਦੇ ਨਾਮ ਪਿੱਛੇ ਗੈਂਗਸਟਰ ਜਿਹੜਾ ਲਾ ਸਕਦਾ, ਉਹ ਤਾਂ ਕੁਝ ਵੀ ਕਰ ਸਕਦਾ।
ਤੇ ਹੁਣ ਕੋਈ ਉਹਨਾਂ ਨਾਲ ਗੱਲ ਹੋਈ ਹੈ ਜਿਨ੍ਹਾਂ ਨਾਲ ਇਹ ਰੌਲਾ ਹੋਇਆ ਕਿ ਹਾਂ ਵੀ ਤੁਸੀਂ ਮੇਰੇ ਲਈ ਖਿਲਾਫ ਦਰਖਾਸਤ ਦਿੱਤੀ, ਆਪਣੇ ਇੰਨੇ ਪੁਰਾਣੇ ਰਿਲੇਸ਼ਨ ਸੀਗੇ?
ਨਹੀਂ ਸਰ, ਮੇਰੀ ਉਹਨਾਂ ਨਾਲ ਤਾਂ ਕੋਈ ਗੱਲ ਨਹੀਂ। ਮੈਂ ਕਾਨੂੰਨੀ ਤੌਰ 'ਤੇ ਉਹਨਾਂ 'ਤੇ ਮੈਂ ਆਪਣਾ ਲਾਇਰ ਹੈ ਜਿਹੜਾ, ਉਹਦੇ ਨਾਲ ਗੱਲ ਕੀਤੀ ਹੈ। ਉਹ ਸਵੇਰੇ ਇਹਨਾਂ ਨਾਲ ਗੱਲ ਕਰਨਗੇ ਜਿਵੇਂ ਵੀ ਹੈ। ਇੱਕ ਆਪਣਾ ਮਲਟੀ ਕਾਰਪੋਰੇਸ਼ਨ ਜਿਹੜੀ ਪਾਰਕਿੰਗ ਹੈ ਕਾਲਗਰ ਮਾਰਕੀਟ ਦੇ ਬਿਲਕੁਲ ਸਾਹਮਣੇ, ਉਹਦੇ ਤੁਸੀਂ ਆਹ ਦੇਖ ਲਓ, ਪੈਸਾ ਬੰਦੇ ਨੂੰ ਕੀ ਕੁਝ ਕਰਵਾ ਦਿੰਦਾ। ਉਹਦੀ ਬੈਕ ਸਾਈਡ 'ਤੇ ਤੁਸੀਂ ਸਵੇਰੇ ਜਾਓਗੇ, ਇੱਕ ਗੁਰਦੁਆਰੇ ਦਾ ਗੇਟ ਹੈ ਜਿਹੜਾ, ਉਹ ਗੁਰਦੁਆਰੇ ਦਾ ਗੇਟ ਬੰਦ ਕੀਤਾ ਗਿਆ। ਠੀਕ ਹੈ ਜੀ। ਉਹ ਕਿਉਂ ਬੰਦ ਕੀਤਾ ਗਿਆ? ਕਿਉਂਕਿ ਉਸ ਸਾਈਡ ਤੋਂ ਪਾਰਕਿੰਗ ਕਈ ਬਿਨਾਂ ਦਿੱਤੇ ਚਲੇ ਜਾਂਦੇ ਸੀ। ਇਹਨਾਂ ਨੇ ਇਸ ਕਰਕੇ ਗੁਰਦੁਆਰੇ ਦਾ ਗੇਟ ਵੀ ਬੰਦ ਕਰ ਦਿੱਤਾ ਗਿਆ। ਕਿਸੇ ਦਾ ਉਸ ਚੀਜ਼ ਵੱਲ ਧਿਆਨ ਨਹੀਂ ਸੀ। ਚਲੋ, ਅਸੀਂ ਵੀ ਉਸ ਚੀਜ਼ 'ਤੇ ਇਹਨਾਂ ਨੂੰ ਕਿੰਨੀ ਵਾਰ ਕਹਿ ਚੁੱਕੇ ਹਾਂ, ਇਹਨਾਂ 'ਤੇ ਰਿਟਨ ਕੰਪਲੇਂਟਸ ਵੀ ਬਹੁਤ ਨੇ। ਆਪਣਾ ਕੋਤਵਾਲੀ ਥਾਣੇ ਤੁਸੀਂ ਜਾ ਕੇ ਚੈੱਕ ਕਰਵਾ ਸਕਦੇ ਹੋ ਕਿ ਇਹਨਾਂ 'ਤੇ ਕਾਫੀ ਇਸ਼ੂ ਚੱਕੇ ਗਏ ਨੇ, ਬਟ ਹਰੇਕ ਵਾਰ ਦਬਾ ਦਿੱਤਾ ਜਾਂ। ਅੱਜ ਤੋਂ 3 ਸਾਲ ਪਹਿਲਾਂ ਇਹਨਾਂ ਨੇ ਮੰਡੀ ਦੇ ਵਿੱਚ ਵੀ ਇਹਨਾਂ ਦਾ ਹੋਇਆ ਸੀਗਾ, ਉਦੋਂ ਵੀ ਗੱਲ ਦਬਾ ਦਿੱਤੀ ਗਈ ਸੀ ਇਹਨਾਂ 'ਤੇ, ਉਦੋਂ ਵੀ ਕੁੱਟ ਮਾਰਦੇ ਸੀਗੇ ਇਹਨਾਂ 'ਤੇ, ਉਦੋਂ ਵੀ ਹਰੇਕ ਚੀਜ਼ ਸੀਗੀ, ਪਰ ਹਰੇਕ ਚੀਜ਼ ਨੂੰ ਇਹ ਦਬਾ ਰਹੇ ਨੇ।
ਤੇ ਕਿਤੇ ਨਾ ਕਿਤੇ ਇਹਨਾਂ ਨੇ, ਤੁਸੀਂ ਦੱਸ ਰਹੇ ਸੀਗੇ ਕਿ ਬਾਊਂਸਰ ਰੱਖੇ ਹੋਏ ਨੇ, ਕਿ ਬਾਊਂਸਰ ਵੀ ਉੱਥੇ ਰੱਖੇ ਜਾਂਦੇ ਨੇ?
ਦੇਖੋ ਜੀ, ਬਿਨਾਂ ਵਰਦੀ ਤੋਂ ਇਹਨਾਂ ਨੇ ਜਿਹੜੇ ਬੰਦੇ ਰੱਖੇ ਆ, ਅੱਗੋਂ ਕੋਈ ਆ ਕੇ ਕਹਿੰਦਾ ਕਿ ਮੇਰੇ ਕੋਲ ਪੈਸੇ ਨਹੀਂ ਹੈ, ਇਹਨਾਂ ਨੇ ਉੱਥੇ ਬਾਊਂਸਰ ਵੀ ਹਾਇਰ ਕੀਤੇ ਹੋਏ ਨੇ ਕਿ ਇੱਥੇ ਕੋਈ ਲੜਾਈ ਹੈ, ਝਗੜਾ ਹੈ, ਦਬਾਅ ਦੇ ਨਾਲ ਪੈਸੇ ਲਏ ਜਾਂਦੇ ਨੇ।
ਤੇ ਹੁਣ ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਗਿਆ ਇਹਨਾਂ ਦੇ ਖਿਲਾਫ? ਕਿ ਕੋਈ ਵਕੀਲ ਦੇ ਰਾਹੀਂ ਜਾਂ ਇਹਨਾਂ ਨੂੰ ਕੋਈ ਸੰਮਣ ਵਗੈਰਾ ਜਾਰੀ ਕਰਾਉਂਗੇ?
ਹਾਂਜੀ, ਜ਼ਰੂਰ ਜੀ, ਮੇਰੀ ਹੋਈ ਲਾਇਰ ਸਾਹਿਬ ਨਾਲ ਗੱਲ, ਸਵੇਰੇ ਉਹ ਕਰਨਗੇ ਇਹਨਾਂ 'ਤੇ ਕਾਰਵਾਈ। ਦੂਸਰੀ ਗੱਲ, ਮੈਂ ਕਾਨੂੰਨੀ ਤੌਰ 'ਤੇ ਚੱਲੂੰਗਾ ਇਹਨਾਂ ਦੇ ਨਾਲ। ਮੈਂ ਤਾਂ ਆਹ ਦੇਖਣਾ ਚਾਹੁੰਦਾ ਕਿ ਮੇਰੇ 'ਤੇ ਇਨਕੁਆਇਰੀ ਕਰਾਓ ਕਿ ਮੇਰੇ 'ਤੇ ਅੱਜ ਤੱਕ ਕੋਈ ਪਰਚਾ ਨਹੀਂ ਅਤੇ ਇਹਨਾਂ ਨੇ ਕਿਸ ਹਿਸਾਬ ਨਾਲ ਮੈਨੂੰ ਗੈਂਗਸਟਰ ਦਾ ਨਾਮ ਦਿੱਤਾ।
ਤੇ ਉਹ ਕਿੱਥੇ ਗਏ ਜਿਮ ਵਾਲੇ ਭਾਈ? ਬੁਲਾ ਲਓ ਉਹਨਾਂ ਨੂੰ ਅੰਦਰ। ਸਾਡੇ ਨਾਲ ਜਿਮ ਓਨਰ ਵੀ ਮੌਜੂਦ ਨੇ, ਜਿੱਥੇ ਜਿਮ ਦੇ ਰੋਲੇ ਨੂੰ ਲੈ ਕੇ ਜਾਂ ਜਿਮ ਦੀ ਜਿਹੜੀ ਪਾਰਕਿੰਗ ਆਂਦੀ ਸੀ ਉਸ ਨੂੰ ਲੈ ਕੇ ਰੋਲਾ ਹੋਇਆ। ਸਰ, ਕੀ ਨਾਂ ਆਪਣਾ ਤੇ ਕੀ ਰੋਲਾ ਹੋਇਆ?
ਰੌਲਾ ਬਸ ਬ੍ਰਦਰ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਸ਼ਹਿਰ 'ਚ ਪਾਰਕਿੰਗ ਦਾ ਹੁਣ ਠੇਕਾ ਚੇਂਜ ਹੋਇਆ ਅਤੇ ਵੱਧਦੇ ਹੋਏ ਰੇਟਾਂ ਕਰਕੇ ਥੋੜ੍ਹੀ ਪ੍ਰੋਬਲਮਸ ਆ ਰਹੀਆਂ ਨੇ, ਅਤੇ ਬਸ ਉਹੀ ਮਸਲੇ ਕਰਕੇ ਸਾਡੀ ਮੇਰੇ ਫਰੈਂਡ ਨਾਲ ਗੱਲ ਹੋਈ ਸੀਗੀ ਕਿ ਸਾਡੀ ਪਾਰਕਿੰਗ ਦਾ ਠੇਕਾ ਕਿ ਰਾਜੂ ਜੀ ਕੋਲ ਆ ਗਿਆ, ਪਹਿਲਾਂ ਸ਼ਾਹ ਜੀ ਸੀਗੇ। ਅਤੇ ਮੇਰੇ ਫਰੈਂਡ ਨੇ ਅੱਗਿਓਂ ਕਹਿ ਤਾ ਕਿ ਬ੍ਰਦਰ ਆਪਣੇ ਨੇਬਰਸ ਨੇ ਅਤੇ ਮੂੰਹ ਲਿਹਾਜ਼ੀ ਹੈਗੀ ਹੈ। ਅਤੇ ਮੈਂ ਕਿਹਾ ਯਾਰ ਵੀ ਜੇ ਹੈਗੀ ਆ ਤਾਂ ਕਰ ਫਿਰ ਗੱਲ ਇੱਕ ਵਾਰੀ ਅਤੇ ਆਪਾਂ ਨਿਬੇੜੀਏ ਇਹਨੂੰ। ਅਤੇ ਉਹਨਾਂ ਨੇ ਬਸ ਉਹਨਾਂ ਨੂੰ ਕਾਲ ਲਗਾਈ ਹੈ ਅਤੇ ਪੁੱਛਿਆ ਕਿ ਬ੍ਰਦਰ ਇੱਦਾਂ ਇੱਦਾਂ ਕਰਕੇ ਵੀ ਮੇਰੇ ਯਾਰ ਦੋਸਤ ਦਾ ਜਿੰਮ ਹੈ ਅਤੇ ਤੁਸੀਂ ਚਾਚਾ ਜੀ ਕੀ ਮੂੰਹ ਲਿਹਾਜ਼ੀ ਦੇ ਕੀ ਰੇਟ ਰੂਟ ਕਰਦੇ ਹੋ? ਉਹ 70-80 ਹਜ਼ਾਰ ਰੁਪਇਆ ਮੰਗਦੇ ਸੀ। ਅਸੀਂ ਪਹਿਲਾਂ 20,000 ਦਿੰਦੇ ਸੀ ਜੀ, ਅਸੀਂ 40,000 ਤੱਕ ਉਹਨਾਂ ਨੂੰ ਕਹਿ ਤਾ ਸੀਗਾ। ਅਤੇ ਬਸ ਇਸੇ ਮਸਲੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਆਇਆ, ਉਹਨਾਂ ਨੇ ਜਾ ਕੇ ਜੀ ਦਰਖਾਸਤ ਦੇ ਤੀ ਇਹਨਾਂ ਦੇ ਖਿਲਾਫ।
ਤੇ ਤੁਹਾਡੀ ਡੇਲੀ ਕਿੰਨੀਆਂ ਗੱਡੀਆਂ ਲੱਗ ਜਾਂਦੀਆਂ ਉੱਥੇ? ਕਿਉਂਕਿ 40,000 ਵੀ ਦੇਣਾ, ਕਿਉਂਕਿ ਡਬਲ ਕਰਤਾ ਤੁਸੀਂ, 20,000 ਤੋਂ 40,000 ਕਰਤਾ, ਫਿਰ ਇਹ 70,000 ਮੰਗਦੇ, ਗੱਡੀਆਂ ਕਿੰਨੀਆਂ ਕੁ ਉੱਥੇ ਲੱਗ ਜਾਂਦੀਆਂ?
ਸਰ, ਗੱਡੀ ਆਉਂਦੀ ਹੋਣੀ ਆ ਲਮਸਮ ਮੈਨੂੰ ਲੱਗਦਾ ਕਿਉਂਕਿ ਟੂ ਵੀਲਰਸ ਵੀ ਬਹੁਤ ਆਉਂਦੇ ਨੇ ਜੀ, 70 80 100 ਲਗਾ ਲਓ, ਕਈ ਵਾਰ ਘੱਟ ਹੈ ਵੱਧ ਹੈ, ਹੁੰਦਾ ਹੈ ਕਿ ਇੱਕ ਲਮਸਮ ਅਮਾਊਂਟ ਨਹੀਂ ਦੇ ਸਕਦਾ ਕਿ ਰੋਜ਼ ਇੰਨੀਆਂ ਆਉਂਦੀਆਂ ਨੇ। 70 80 ਗੱਡੀਆਂ ਆ ਜਾਣਗੀਆਂ, 100 ਆ ਜੂਗੀਆਂ, ਚਲੋ ਮੈਕਸੀਮਮ 100 ਵੀ ਗੱਡੀ ਆ ਜਾਂਦੀ ਹੋਣੀ ਹੈ, ਕਿਉਂਕਿ ਉਹਨਾਂ ਨੇ ਵੀ ਆ ਕੇ ਚਲੇ ਜਾਣਾ, ਵਰਕਆਊਟ ਲਗਾਉਣਾ ਘੰਟੇ ਸਵਾ ਘੰਟੇ ਦਾ। ਤੁਹਾਨੂੰ ਪਤਾ ਇੰਨਾ ਕੋਈ ਵਿਹਲਾ ਨਹੀਂ ਹੈਗਾ ਜੀ ਜਿਹੜਾ ਸਾਰਾ ਦਿਨ ਜਿੰਮ ਬੈਠਾ ਰਹੇ। ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। 40-45 ਮਿੰਟ ਬਸ ਬੰਦਾ ਮਸਾਂ ਕੱਢਦਾ ਆ, ਉਹ ਆਪਣੀ ਗੱਡੀ ਪਾਰਕ ਕਰਦਾ ਆ ਅਤੇ ਜਾਣ ਦੀ ਗੱਲ ਕਰਦਾ ਆ। ਸੋ ਪਹਿਲਾਂ ਵੀ ਸਾਡਾ ਲਮਸਮ ਚੱਲਦਾ ਸੀ, ਅਸੀਂ ਇਹਨਾਂ ਨੂੰ ਬੁਲਾਇਆ ਸੀਗਾ ਅਤੇ ਬਟ ਇਹ ਗੱਲ ਚੱਲੀ ਕਿਸੇ ਹੋਰ ਪਾਸੇ ਨੂੰ ਸੀ ਅਤੇ ਰੁੱਖ ਕਿਸੇ ਹੋਰ ਪਾਸੇ ਨੂੰ ਹੋ ਗਿਆ। ਉਹਨਾਂ ਨੇ ਜਾ ਕੇ ਦਰਖਾਸਤ ਦੇ ਤੀ ਕਿ ਮੈਨੂੰ ਸੈਮੀ ਗੈਂਗਸਟਰ। ਸੋ ਮੇਰੇ ਫਰੈਂਡ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ, ਸਾਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਆਪਾਂ ਜਿੱਥੇ ਰਹਿੰਦੇ ਹਾਂ ਜਾਂ ਇੱਕ ਬੰਦੇ ਨੂੰ ਜਾਣਦੇ ਹੋਵੇ, ਮੈਂ ਕਹਿੰਦਾ 100 ਗੱਲ ਹੋ ਗਈ ਹੋਵੇ ਆਪਣੀ, ਪੈਸੇ ਤੁਸੀਂ ਵੱਧ ਮੰਗ ਰਹੇ ਹੋ, ਘੱਟ ਮੰਗ ਰਹੇ ਹੋ, ਕਿ ਇੱਕ ਮਿਡਲ ਪਰਸਨ ਮਿਊਚੁਅਲ ਅੰਡਰਸਟੈਂਡਿੰਗ ਸੀਗੀ ਜਿਹਦੀ ਤੁਹਾਡੇ ਨਾਲ, ਤੁਸੀਂ ਉਹਨਾਂ ਦੇ ਖਿਲਾਫ ਕਾਹਤੋਂ ਇਹ ਦਰਖਾਸਤ ਦਿੱਤੀ ਹੈ। ਸੋ ਹੁਣ ਇਸ ਚੀਜ਼ ਤੋਂ ਉਹਨਾਂ ਨੂੰ ਵੀ ਇਫੈਕਟ ਪਿਆ ਹੈ, ਉਹਨਾਂ ਦੇ ਬਿਜ਼ਨਸ 'ਤੇ ਵੀ ਇਫੈਕਟ ਪਿਆ ਹੈ। ਸੋ ਉਹਨਾਂ ਦੀ ਵੀ ਅਗਲੀ ਕਾਰਵਾਈ ਕਿ ਅਸੀਂ ਆਪਣੇ ਲਾਇਰ ਨਾਲ ਗੱਲ ਹੋ ਗਈ ਹੈ ਅਤੇ ਅਸੀਂ ਵੀ ਇਹਨਾਂ ਦੇ ਉੱਤੇ ਕੇਸ ਫਾਈਲ ਕਰਨਾ ਚਾਹੁੰਦੇ ਹਾਂ।
ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਉਹਨਾਂ ਦਾ ਐਡਾ ਨਾਮ ਸੀ ਸ਼ਹਿਰ ਦੇ ਵਿੱਚ, ਪ੍ਰੋਡਿਊਸਰ ਸੀਗੇ ਨਾਮੀ, ਉਹਨਾਂ ਦਾ ਹੌਜ਼ਰੀ ਦਾ ਵਪਾਰ ਸੀਗਾ, ਉਹਨਾਂ ਦਾ ਇੱਕੋ ਦਮ ਨਾਮ ਖਰਾਬ ਹੋਣਾ, ਕਿ ਨਾਮ ਦੇ ਮੂਹਰੇ ਗੈਂਗਸਟਰ ਲੱਗ ਜਾਣਾ, ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹਨਾਂ ਦੇ ਉੱਤੇ ਨੱਥ ਪੈਣੀ ਚਾਹੀਦੀ ਇੱਦਾਂ ਦੇ ਠੇਕੇਦਾਰਾਂ ਤੇ?
ਦੇਖੋ ਜੀ, ਪਹਿਲੀ ਗੱਲ ਤਾਂ ਤੁਹਾਡੇ ਉੱਤੇ ਹੈ ਕਿ ਤੁਸੀਂ ਬੋਲ ਕੀ ਰਹੇ ਹੋ ਜੀ। ਅਸੀਂ ਨਹੀਂ ਹੁਣ ਕੁਛ ਕਹਿ ਰਹੇ ਉਹਨਾਂ ਬਾਰੇ, ਠੀਕ ਹੈ ਨਾ। ਇੱਕ ਤੁਹਾਡੀ ਹੈਗੀ ਹੈ, ਠੀਕ ਹੈ, ਸਾਡਾ ਨਹੀਂ ਰੇਟ ਸੈੱਟ ਹੋ ਰਿਹਾ, ਮੇਰੀ ਤੁਹਾਡੇ ਨਾਲ ਨਹੀਂ ਅੰਡਰਸਟੈਂਡਿੰਗ ਬਣ ਰਹੀ, ਬਟ ਆਪਾਂ ਇੱਕ ਬੰਦੇ ਨੂੰ ਬਦਨਾਮ ਨਾ ਕਰੀਏ ਕਿਸੇ ਨੂੰ, ਠੀਕ ਹੈ ਨਾ। ਹੁਣ ਅਸੀਂ ਕੱਲ੍ਹ ਨੂੰ ਕੁਛ ਕਹਿ ਦਈਏ, ਇੱਕ ਮੀਡੀਆ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਕੋਈ ਗੱਲ ਤੁਹਾਡੇ ਕੋਲ ਆ ਗਈ ਹੈ, ਉਸ ਨੂੰ ਕਨਫਰਮ ਕਰੋ, ਉਸ ਬੰਦੇ ਨਾਲ ਗੱਲ ਕਰੋ, then ਉਸ ਤੋਂ ਬਾਅਦ ਉਹਨੂੰ ਨਿਊਜ਼ ਦੇ ਵਿੱਚ ਲਗਾਇਆ ਕਰੋ। ਅਦਰਵਾਈਜ਼ ਕਿਉਂਕਿ ਇੱਕ ਮਿੰਟ ਦੇ ਵਿੱਚ ਆਪਾਂ ਨਿਊਜ਼ ਲਗਾਤੀ, ਨਿਊਜ਼ਪੇਪਰ 'ਚ ਛਪ ਗਈ, ਸਾਨੂੰ ਉੱਥੋਂ ਪਤਾ ਲੱਗਦਾ ਕਿ ਹਾਂ ਸਾਡੀ ਨਿਊਜ਼ ਲੱਗ ਗਈ ਹੈ। ਅਤੇ ਉਹ ਬੰਦੇ ਦੇ ਉੱਤੇ ਆਉਂਦਾ ਹੀ ਹੈ ਕਿ ਯਾਰ ਮੈਂ ਕਿਹੜੇ ਕੰਮ ਕਰ ਰਿਹਾ ਜਾਂ ਕੀ ਕਰਦਾ ਪਿਆ ਵਾਂ, ਬਟ ਮੈਨੂੰ ਬਣਾਇਆ ਕੀ ਜਾ ਰਿਹਾ ਵਾ। ਮੈਂ ਕਿਸੇ ਦੇ ਭਲੇ ਵਾਸਤੇ ਕਾਲ ਕੀਤੀ ਸੀਗੀ ਅਤੇ ਉਹ ਬੰਦੇ ਨੇ ਮਤਲਬ ਕਿ ਇੰਨੀ ਕੁ ਗਲਤ ਲੈ ਲਈ ਕਿ ਉਹਨਾਂ ਨੂੰ ਗੈਂਗਸਟਰ ਹੀ ਬਣਾ ਤਾ।
ਹੁਣ ਕਾਰਵਾਈ ਕੀ ਕਰ ਰਹੇ ਹੋ ਠੇਕੇਦਾਰ ਦੇ ਖਿਲਾਫ?
ਕਾਰਵਾਈ ਸਰ ਦੇਖੋ, ਇਹਨਾਂ ਵੱਲੋਂ ਮਾਨਹਾਨੀ ਦਾ ਇਹਨਾਂ ਨੇ ਆਪਣੀ ਕੇਸ ਫਾਈਲ ਕਰਨਾ ਹੈਗਾ। ਸਾਡੀ ਉਹਨਾਂ ਨਾਲ, ਸਾਡੀ ਅੱਜ ਵੀ ਠੇਕੇਦਾਰ ਜੀ ਨਾਲ ਗੱਲ ਹੋਈ ਸੀਗੀ। ਅਸੀਂ SHO Sarabha ਨਗਰ ਜਿਹੜੇ ਮੈਮ ਹੈਗੇ ਨੇ, ਉਹਨਾਂ ਨੇ ਸਾਨੂੰ ਬੈਠ ਕੇ ਸਾਨੂੰ ਵੀ ਕੁਛ ਇੰਸਟਰਕਸ਼ਨਸ ਦਿੱਤੀਆਂ, ਉਹਨਾਂ ਨੂੰ ਵੀ ਕੁਛ ਇੰਸਟਰਕਸ਼ਨਸ ਦਿੱਤੀਆਂ ਨੇ। ਸੋ ਬਸ ਉਸ ਇੰਸਟਰਕਸ਼ਨਸ ਦੇ ਉੱਤੇ ਬੈਠਾਂਗੇ। ਬਾਕੀ ਇੱਕ ਵਾਰੀ ਸਾਡੀ ਗੁਰਪ੍ਰੀਤ ਗੋਗੀ ਜੀ MLA ਸਾਡੀ ਕੌਂਸਟੀਚੁਐਂਸੀ ਦੇ ਨੇ, ਉਹਨਾਂ ਨਾਲ ਸਾਡੀ ਮੁਲਾਕਾਤ ਹੋਣੀ ਹੈ ਅੱਜ ਜਾਂ ਕੱਲ੍ਹ ਦੇ ਵਿੱਚ। ਅਸੀਂ ਮਾਰਕੀਟ ਵਾਲੇ ਵੀ ਜਾਵਾਂਗੇ ਉੱਥੇ। ਸੋ ਦੇਖਦੇ ਹਾਂ ਕਿ ਗੌਰਮੈਂਟ ਤੋਂ ਬਹੁਤ ਉਮੀਦਾਂ ਨੇ ਕਿ ਗੌਰਮੈਂਟ ਸਾਡੇ ਪੱਖ 'ਚ ਕਿੰਨਾ ਕੁ ਫੈਸਲਾ ਲੈਂਦੀ ਹੈ, ਕਿਉਂਕਿ ਕੁੱਲ ਮਿਲਾ ਕੇ ਗੌਰਮੈਂਟ ਨੇ ਠੇਕਾ ਮਹਿੰਗਾ ਕਰਤਾ, ਸਸਤਾ ਕਰਤਾ, ਉਹ ਪੈਣਾ ਲੋਕਾਂ ਦੇ ਉੱਤੇ ਹੀ ਹੈ। ਅਤੇ ਲੋਕਾਂ ਨੂੰ ਬਹੁਤ ਉਮੀਦਾਂ ਹੁੰਦੀਆਂ ਨੇ ਗੌਰਮੈਂਟ ਤੋਂ, ਅਤੇ ਗੌਰਮੈਂਟ ਇੱਕ ਚੀਜ਼ ਹੁਣ ਅਸੀਂ ਹੈ ਕਿ 20,000 ਰੁਪਏ ਦਿੰਦੇ ਸੀ, 20 ਦਾ 40 ਕਰਤਾ ਅਤੇ 60, 70, 80 ਸਾਨੂੰ ਨਹੀਂ ਸਮਝ ਆ ਰਿਹਾ ਵੀ ਅਸੀਂ ਕਿੱਥੋਂ ਦੇਣਾ, ਕਿਵੇਂ ਦੇਣਾ। ਅਤੇ ਇੱਕ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਹੋ ਗਈ ਹੈ ਅਤੇ ਆਪਸੀ ਮਤਲਬ ਕਿ ਕਿਸੇ ਭਾਈਚਾਰਕ ਸਾਂਝ ਦਾ ਕੁਛ ਦੇਖਿਆ ਨਹੀਂ ਜਾ ਰਿਹਾ ਕਿ ਇਹਨਾਂ ਨੇ ਵੀ ਉੱਥੇ ਹੀ ਕੰਮ ਕਰਨਾ ਹੈ, ਉਹਨਾਂ ਨੇ ਵੀ ਠੇਕਾ ਲਿਆ ਤਾਂ ਸਾਲ ਦੋ ਸਾਲ ਉੱਥੇ ਹੀ ਰਹਿਣਾ। ਸੋ ਉਹ ਚੀਜ਼ਾਂ ਨੂੰ ਬਿਲਕੁਲ ਅਵੋਇਡ ਕਰਕੇ ਕਿਸੇ ਹੋਰ ਪਾਸੇ ਨੂੰ ਰੁਖ ਕੀਤਾ ਜਾ ਰਿਹਾ, ਪਤਾ ਨਹੀਂ ਇਹਨਾਂ ਦਾ। ਅਤੇ ਦੇਖਦੇ ਹਾਂ, ਬਾਕੀ ਸਾਡੀ MLA ਸਾਹਿਬ ਨਾਲ ਮੀਟਿੰਗ ਹੈਗੀ ਆ, ਅਸੀਂ ਉਹਨਾਂ ਨੂੰ ਕੱਲ੍ਹ ਜਾਂ ਪਰਸੋਂ ਜਾ ਕੇ ਮਿਲਦੇ ਹਾਂ, ਦੇਖਦੇ ਹਾਂ ਕੀ ਸਾਡੇ ਪੱਖ 'ਚ ਫੈਸਲਾ ਲੈਂਦੇ ਨੇ।
ਇਹ ਸਨ ਸਾਡੇ ਨਾਲ ਜਿਮ ਓਨਰ, ਤੇ ਠੇਕੇਦਾਰ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਮਸਲਾ ਹੈ ਸਾਰਾ, ਕਿਉਂਕਿ ਉਹਨਾਂ ਵੱਲੋਂ ਇੱਕ ਨੌਜਵਾਨ ਨੂੰ ਗੈਂਗਸਟਰ ਬਣਾ ਦਿੱਤਾ ਗਿਆ ਹੈ। ਤੇ ਜਿਮ ਓਨਰ ਨਾਲ ਗੱਲਬਾਤ ਹੋ ਗਈ ਹੈ ਤੇ ਹੁਣ ਠੇਕੇਦਾਰ ਦਾ ਵੀ ਪੱਖ ਲਵਾਂਗੇ ਕਿ ਉਹਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਗੈਂਗਸਟਰ ਕਿਉਂ ਆਖਿਆ ਗਿਆ। ਹੈਲੋ।
ਹਾਂਜੀ।
ਰਾਜੂ ਜੀ ਗੱਲ ਕਰ ਰਹੇ ਆ, ਕੰਟਰੈਕਟਰ ਪਾਰਕਿੰਗ ਦੇ?
ਹਾਂਜੀ। ਹਾਂਜੀ ਹਾਂਜੀ ਸਰ।
ਰਾਜੂ ਜੀ, ਸ਼ੇਖ ਜਲੋਟਾ ਗੱਲ ਕਰ ਰਿਹਾ SMZ news channel ਤੋਂ।
ਅੱਛਾ ਜੀ, ਹੁਕਮ ਕਰੋ ਸਰ।
ਰਾਜੂ ਜੀ, ਇੱਕ ਸੈਮੀ ਓਬਰਾਏ ਤੇ ਇੱਕ ਸਾਹਿਲ ਸ਼ਰਮਾ ਨਾਂ ਦੇ ਵਿਅਕਤੀ ਵੱਲੋਂ, ਜੋ ਕਿ ਸੈਮੀ ਓਬਰਾਏ ਫਿਲਮ ਪ੍ਰੋਡਿਊਸਰ ਨੇ ਤੇ ਸਾਹਿਲ ਸ਼ਰਮਾ ਓਯੋ ਜਿਮ ਦੇ ਮਾਲਕ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਗੈਂਗਸਟਰ ਕਿਹਾ ਗਿਆ, ਜਦ ਕਿ ਉਹਨਾਂ ਦੇ ਪੁਰਾਣੇ ਰਿਲੇਸ਼ਨ ਸੀਗੇ ਤੁਹਾਡੇ ਨਾਲ, ਫੈਮਿਲੀ ਰਿਲੇਸ਼ਨ ਸੀਗੇ, ਉਹ ਤੁਹਾਨੂੰ ਚਾਚਾ ਜੀ ਕਹਿੰਦੇ ਸੀ।
ਬਿਲਕੁਲ ਬਿਲਕੁਲ ਗਲਤ ਕਹਿ ਰਹੇ ਨੇ ਜੀ। ਫੈਮਿਲੀ ਰਿਲੇਸ਼ਨ ਤਾਂ ਹੈਗੇ ਨੇ ਇਹਦੇ ਫਾਦਰ ਨਾਲ।
ਅੱਛਾ ਜੀ।
ਔਰ ਇਹਨੇ ਮੈਨੂੰ ਧਮਕਾਇਆ ਜੀ, ਇਹਨੇ ਫੈਮਿਲੀ ਰਿਲੇਸ਼ਨ ਦਾ ਬਿਲਕੁਲ ਵੀ ਪਾਸ ਨਹੀਂ ਰੱਖਿਆ।
ਅੱਛਾ ਜੀ।
ਇਹਨੇ ਤਾਂ ਇੰਨਾ ਤੱਕ ਕਹਿ ਦਿੱਤਾ, ਇੱਕ ਫਿੱਕੀ ਇੱਕ ਮਿੱਠੀ। ਇਹਨੇ ਤਾਂ ਮੈਨੂੰ ਇਹ ਕਿਹਾ ਕਿ ਕਾਕਾ, ਜੋ ਜਿੰਮ ਵਾਲੇ ਦਿੰਦੇ ਨੇ ਚੁੱਪਚਾਪ ਲੈ ਲਾ, ਨਹੀਂ ਤੇ ਇਹਦਾ ਨਤੀਜਾ ਬੜਾ ਬੁਰਾ ਹੋਣਾ ਜੀ।
ਅੱਛਾ ਜੀ। ਅੱਛਾ ਜੀ।
ਦੱਸੋ ਜੀ, ਜੇ ਫੈਮਿਲੀ ਰਿਲੇਸ਼ਨ ਰੱਖਦਾ ਹੈ,
ਅੱਛਾ ਜੀ।
ਠੀਕ ਹੈ ਜੀ, ਤੇ ਫਿਰ ਇਹ ਐਦਾਂ ਕਿੱਦਾਂ ਕਹਿ ਸਕਦਾ? ਔਰ ਇਹ ਮੈਨੂੰ ਧਮਕਾ ਰਿਹਾ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀਗਾ ਕਿ ਅਕਾਲਗੜ੍ਹ ਮਾਰਕੀਟ ਪ੍ਰਧਾਨ ਦਾ ਬੇਟਾ ਹੈ।
ਅੱਛਾ ਜੀ।
ਇਹ ਤਾਂ ਇਹਨੇ ਜਦੋਂ ਅੱਧੀ ਗੱਲ ਬੀਤ ਗਈ, ਇਹਦੇ ਧਮਕਾਉਣ ਤੇ ਮੈਂ ਡਰਿਆ ਨਹੀਂ। ਫਿਰ ਇਹਨੇ ਦੱਸਿਆ ਕਿ ਜੀ ਮੈਂ ਉਹਦਾ ਬੇਟਾ ਹੈ ਬੰਟੀ ਦਾ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ।
ਅੱਛਾ ਜੀ।
ਔਰ ਇਹਨੂੰ ਪੁੱਛੋ ਕਿ ਇਹ ਮੈਨੂੰ ਧਮਕਾ ਕਿਉਂ ਰਿਹਾ ਸੀ? ਗੈਂਗਸਟਰ ਹੀ ਧਮਕਾਉਂਦੇ ਹੁੰਦੇ ਸਰ, ਮੇਰੇ ਤੁਹਾਡੇ ਵਰਗੇ ਥੋੜ੍ਹੀ ਧਮਕਾਉਂਦੇ ਆ।
ਅੱਛਾ ਜੀ। ਤੇ ਰਾਜੂ ਜੀ, ਉਹਨਾਂ ਵੱਲੋਂ ਇੱਕ ਗੱਲ ਦੱਸੀ ਗਈ ਕਿ ਜਿਹੜੀ ਟਰਮਸ ਐਂਡ ਕੰਡੀਸ਼ਨ ਸੀਗੀ ਪਾਰਕਿੰਗ ਦੇ ਵਿੱਚ, ਪ੍ਰੋਪਰ ਡਰੈਸ ਹੋਣੀ ਚਾਹੀਦੀ, ਰਿਫਲੈਕਟਰ ਜੈਕਟ ਹੋਣੀ ਚਾਹੀਦੀ, ਨੇਮ ਪਲੇਟ ਹੋਣੀ ਚਾਹੀਦੀ ਹੈ ਜਿਹੜਾ ਬੰਦਾ ਪਰਚੀ ਕੱਟਦਾ ਪਿਆ। ਕਹਿੰਦੇ ਇੱਦਾਂ ਦਾ ਕੁਛ ਵੀ ਨਹੀਂ ਹੈਗਾ ਸਾਡੀ ਪਾਰਕਿੰਗ ਦੇ ਵਿੱਚ।
ਸਰ ਸੁਣੋ ਮੇਰੀ ਗੱਲ, ਇਹ ਕੋਈ ਕਰਨ ਵਾਲੀਆਂ ਗੱਲਾਂ ਥੋੜ੍ਹੀ ਨੇ ਸਰ।
ਹਾਂਜੀ।
ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਧਮਕੀ ਦਿੱਤੀ ਆ ਉਹਦਾ ਦੱਸੋ। ਜਿਹੜੀ ਚੀਜ਼ ਇਹ ਕਹਿ ਰਹੇ ਨੇ ਸਰ, ਦੇਖੋ ਪਾਰਕਿੰਗ ਦੇ ਵਿੱਚ ਨਵਾਂ ਸਟਾਫ ਮੈਂ ਲਿਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਜੇ ਤਾਂ ਅੱਜ ਸਵੇਰੇ 8 ਮੁੰਡੇ ਆਏ, ਕੱਲ੍ਹ ਸਵੇਰੇ 2 ਭੱਜ ਗਏ, 6 ਆਏ, ਫਿਰ ਮੈਂ ਨਵੇਂ ਰੱਖਦਾ।
ਅੱਛਾ ਜੀ। ਅੱਛਾ ਜੀ।
ਠੀਕ ਹੈ ਨਾ ਜੀ? 15-20 ਦਿਨ ਦੇ ਵਿੱਚ ਵਿੱਚ ਜਦੋਂ ਲੜਕੇ ਸੈੱਟ ਹੋ ਜਾਣਗੇ, ਸਾਰੇ ਦੇ ਆਇਡੈਂਟੀ ਕਾਰਡ ਬਣ ਰਹੇ ਆ, ਪੌਸ ਮਸ਼ੀਨਾਂ ਆ ਰਹੀਆਂ ਨੇ।
ਹਾਂਜੀ। ਹਾਂਜੀ।
ਠੀਕ ਹੈ ਜੀ। ਔਰ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜੈਕਟਾਂ ਵੀ ਪਵਾਵਾਂਗੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਸ਼ਰਤਾਂ ਜੀ? ਬਸ ਇਹੀ ਤਿੰਨ ਸ਼ਰਤਾਂ। ਇਹ ਤਾਂ ਪੈਸੇ ਨਾ ਦੇਣ ਦੇ ਮਾਰੇ ਇਹ ਸ਼ਰਤਾਂ ਦਾ ਹਵਾਲਾ ਲੈ ਰਹੇ ਨੇ, ਕਿਉਂਕਿ ਓਵਰ ਚਾਰਜਿੰਗ ਤਾਂ ਹੋ ਨਹੀਂ ਰਹੀ ਸਰ।
ਅੱਛਾ ਜੀ। ਹਾਂਜੀ। ਹਾਂਜੀ।
ਇਹਨਾਂ ਨੂੰ ਬਹਾਨਾ ਮਿਲੇ ਕਿ ਜੀ ਓਵਰ ਚਾਰਜਿੰਗ ਕਰ ਰਿਹਾ ਕੰਟਰੈਕਟਰ।
ਤੇ ਉਹ ਉਹਨਾਂ ਦਾ ਕਹਿਣਾ ਸੀ ਅਸੀਂ ਪਹਿਲਾਂ 20,000 ਦਿੰਦੇ ਸੀ, ਕਿ ਐਤਕੀ ਅਸੀਂ ਉਹਨਾਂ ਨੂੰ ਕਿਹਾ ਗਿਆ ਕਿ ਹਾਂਜੀ ਸਾਡੇ ਕੋਲ 40 ਲੈ ਲਓ।
ਸਰ ਮੈਨੂੰ ਕੀ ਪਤਾ ਜੀ, ਸਰ ਮੈਨੂੰ ਕੀ ਪਤਾ 20 ਦਿੰਦੇ ਸੀ 40 ਦਿੰਦੇ ਸੀ। ਮੈਨੂੰ ਤਾਂ ਹੁਣ ਦਾ ਪਤਾ ਸਰ ਕਿ ਇਹਨਾਂ ਦੀਆਂ ਜਿਹੜੀਆਂ ਕਾਰਾਂ ਨੇ ਉਹ 400 ਤੋਂ ਪਲੱਸ ਕਾਰ ਡੇਲੀ ਆਉਂਦੀ ਹੈ।
ਅੱਛਾ ਜੀ। ਹਾਂਜੀ। ਅੱਛਾ ਜੀ।
ਠੀਕ ਹੈ ਜੀ।
ਅੱਛਾ ਜੀ।
ਠੀਕ ਹੈ ਜੀ। 400 ਕਾਰ ਦਾ ਡੇਲੀ ਬਣਦਾ 8000 ਰੁਪਇਆ।
ਅੱਛਾ ਜੀ।
ਠੀਕ ਹੈ ਜੀ। ਔਰ ਇਹ ਮੈਨੂੰ ਕਹਿੰਦੇ ਨੇ ਜੀ ਕਿ ਤੂੰ 1300 ਰੁਪਏ ਰੋਜ਼ ਲੈ ਲਾ।
ਅੱਛਾ ਜੀ।
ਕਿੱਦਾਂ ਪੋਸੀਬਲ ਹੋ ਸਕਦਾ ਜੀ?
ਓਕੇ। ਤੇ
ਔਰ ਉੱਪਰੋਂ ਜੇ ਮੈਂ ਨਹੀਂ ਮੰਨਿਆ ਤਾਂ ਸੈਮੀ ਓਬਰਾਏ ਤੋਂ ਮੈਨੂੰ ਧਮਕੀਆਂ ਦਵਾਉਂਦੇ ਨੇ ਕਿ ਤੂੰ ਮੈਨੂੰ ਨਾ ਦੇ ਰਿਹਾ।
ਹਾਂਜੀ। ਅੱਛਾ ਜੀ।
ਸਰ ਮੈਨੂੰ ਤਾਂ ਸਮਝ ਨਹੀਂ ਆਈ ਕਿ ਕਿਹੜਾ ਡੀਸੀ ਲੱਗਾ ਜਾਂ ਕਿਹੜਾ ਗੈਂਗਸਟਰ ਹੈ ਕਿ ਇੱਦਾਂ ਬੋਲਦਾ ਕਿ ਤੂੰ ਮੈਨੂੰ ਨਾ ਦੇ ਰਿਹਾ, ਸੋਚ ਲੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਦੱਸੋ।
ਤੇ
ਇਹ ਗੈਂਗਸਟਰਾਂ ਦੀ ਲੈਂਗੁਏਜ ਨਹੀਂ ਹੈਗੀ ਤਾਂ ਹੋਰ ਕਿਹਦੀ ਹੈ ਜੀ? ਸਰ, ਮੇਰੀ ਤੁਹਾਡੀ ਇੱਕ ਡੀਲ ਹੋ ਰਹੀ ਹੈ, ਮੈਂ ਤੁਹਾਨੂੰ ਮਨਾ ਕਰਤਾ, ਤੁਸੀਂ ਇਹੀ ਕਹੋਗੇ ਨਾ ਭਾਈ ਸਾਹਿਬ ਨਹੀਂ ਮੰਨਦਾ, ਤੁਸੀਂ ਆਪਣੇ ਰਾਹ ਮੈਂ ਆਪਣੇ ਰਾਹ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੂੰ ਮੈਨੂੰ ਨਾ ਦੇ ਰਿਹਾ ਮੈਨੂੰ,
ਹਾਂਜੀ।
ਇਹਦਾ ਕੀ ਮਤਲਬ ਹੁੰਦਾ ਜੀ?
ਪਰ ਰਾਜੂ ਜੀ, ਇੱਕ ਗੱਲ ਇਹ ਵੀ ਹੈ ਕਿ ਸਾਰੇ ਸ਼ਹਿਰ 'ਚ ਠੇਕੇ ਚੇਂਜ ਹੋਏ, ਜਿੱਥੇ ਜਿੱਥੇ ਤੁਹਾਡਾ ਠੇਕਾ ਆਇਆ ਸਾਰੇ ਜਗ੍ਹਾ ਪਾਰਕਿੰਗ 'ਚ ਵਪਾਰੀ ਵਿਰੋਧ ਕਿਉਂ ਕਰ ਰਹੇ ਤੁਹਾਡਾ ਫਿਰ?
ਸਰ, ਗੱਲ ਪਤਾ ਕੀ ਹੈ ਜੀ, ਵਿਰੋਧ ਇਸ ਕਰਕੇ ਹੋਇਆ ਸੀ ਕਿ ਗੌਰਮੈਂਟ ਨੇ ਨਵੰਬਰ 2021 ਤੋਂ ਆਵਰਲੀ ਰੇਟ ਕਰਤੇ ਸੀ।
ਹਾਂਜੀ। ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਅਸੀਂ ਜਦੋਂ ਟੈਂਡਰ ਲਿਆ, ਸਾਨੂੰ ਟੈਂਡਰ 'ਚ ਲਿਖ ਕੇ ਮਿਲਿਆ ਕਿ ਆਵਰਲੀ ਰੇਟ ਹੈ। ਹੁਣ ਆਵਰਲੀ ਰੇਟ ਲੋਕਾਂ ਨੂੰ ਜ਼ਿਆਦਾ ਲੱਗੇ, ਇਹਨਾਂ ਨੇ ਕੰਸਰਨ MLA ਨੂੰ ਮਿਲੇ, MLA ਮਾਨਯੋਗ ਗੋਗੀ ਜੀ ਨੂੰ।
ਅੱਛਾ ਜੀ। ਅੱਛਾ ਜੀ। ਹਾਂਜੀ।
ਉਹਨਾਂ ਨੇ ਮੈਨੂੰ ਇਹਨਾਂ ਨਾਲ ਬਿਠਾ ਕੇ ਮਿਊਚੁਅਲ ਅੰਡਰਸਟੈਂਡਿੰਗ ਕਮਿਸ਼ਨ ਦੇ ਦਫ਼ਤਰ 'ਚ ਕਰਾਤੀ ਕਿ ਚਲੋ ਯਾਰ ਰੇਟ ਵਧਾਓ ਨਾ ਤੁਸੀਂ, ਮਤਲਬ ਇਹਨਾਂ ਦੇ ਹਿਸਾਬ ਨਾਲ ਰੇਟ ਕਰ ਦਿਓ।
ਅੱਛਾ ਜੀ। ਅੱਛਾ। ਅੱਛਾ ਜੀ।
ਤਾਂ ਮੈਂ ਮਾਰਕੀਟ ਦੇ ਹਿਸਾਬ ਨਾਲ ਰੇਟ ਕਰਤੇ ਜੀ, ਸਾਰੀਆਂ ਮਾਰਕੀਟਾਂ ਨਾਲ ਤਾਂ ਓਕੇ ਹੋ ਚੁੱਕਿਆ ਸਰ, ਹੁਣ ਤਾਂ ਕੋਈ ਦਿੱਕਤ ਹੀ ਹੈ ਨਹੀਂ। ਇਹ ਤਾਂ 4 ਤਰੀਕ ਦੀ ਗੱਲ ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂ, ਜੋ ਜੋ ਮਾਰਕੀਟਸ ਨੇ ਰੇਟ ਕਹੇ ਉਹ ਅਸੀਂ ਰੇਟਸ ਕਰਤੇ ਜੀ।
ਅੱਛਾ। ਅੱਛਾ ਜੀ, ਮਤਲਬ BRS ਨਗਰ 'ਚ ਹੋ ਚੁੱਕਾ ਸੀਗਾ ਤੁਹਾਡਾ tie up?
ਉਹ ਤਾਂ ਮੈਟਰ ਹੀ ਖਤਮ ਹੋ ਗਿਆ ਸਰ। Sir, BRS ਨਗਰ ਦੇ ਵਿੱਚ ਪਰਚੀ ਦਾ ਰੇਟ ਕੀ ਹੈ? 20 ਰੁਪਏ 2 ਘੰਟੇ ਦੇ, 4 ਘੰਟੇ ਤੱਕ 30, 6 ਘੰਟੇ ਤੱਕ 40, 8 ਘੰਟੇ ਤੱਕ 50, 8 ਘੰਟੇ ਤੋਂ ਬਾਅਦ 60।
ਹਾਂਜੀ। ਅੱਛਾ ਜੀ।
ਠੀਕ ਹੈ ਜੀ। ਪਰ ਉੱਥੇ ਮਾਨਯੋਗ MLA ਸਾਹਿਬ ਨੇ ਕਹਿ ਦਿੱਤਾ ਕਿ ਨਹੀਂ ਯਾਰ 20 ਰੁਪਏ ਲੈਣੇ, ਭਾਵੇਂ ਕੋਈ 5 ਘੰਟੇ ਖੜ੍ਹ ਜਾਵੇ।
ਅੱਛਾ ਜੀ।
ਤੇ ਅਸੀਂ 20 ਲੈ ਰਹੇ ਹਾਂ, ਸਾਨੂੰ ਤਾਂ 20 ਵੀ ਨਹੀਂ ਦੇ ਰਹੇ ਜੀ।
ਅੱਛਾ ਜੀ।
ਹਾਂਜੀ। ਪਾਸ ਦਾ ਰੇਟ ਸੀਗਾ ਫਿਰ 1400 ਰੁਪਏ ਕਾਰ ਦਾ, ਇਹਨਾਂ ਨੇ ਕਰਤਾ ਜੀ ਸਿਰਫ 800 ਰੁਪਏ।
ਠੀਕ ਹੈ ਜੀ।
ਐਸੋਸੀਏਸ਼ਨ ਨਾਲ ਬੈਠੀ ਸੀ, ਮਾਰਕੀਟ ਐਸੋਸੀਏਸ਼ਨ,
ਅੱਛਾ ਜੀ।
ਤਾਂ ਅਸੀਂ 800 ਲੈ ਰਹੇ ਹਾਂ ਜੀ। ਸਾਰੇ ਮਾਰਕੀਟ ਨੇ ਪਾਸ ਬਣਾ ਲਏ ਸਰ, ਸਿਰਫ ਜਿੰਮ ਵਾਲਿਆਂ ਨੂੰ ਤਕਲੀਫ ਹੈ, ਕਿਉਂਕਿ ਇਹਨਾਂ ਨੇ ਲੋਕਾਂ ਤੋਂ ਪਾਰਕਿੰਗ ਫੀਸ ਕਹਿ ਕੇ ਆਪਣੇ ਮੈਂਬਰਾਂ ਤੋਂ ਨਾਲ ਲਈ ਹੋਈ ਹੈ ਕਿ ਤੁਹਾਡੀ ਪਾਰਕਿੰਗ ਫ੍ਰੀ ਹੈ, ਵਿੱਚ ਹੀ ਹੈ ਮੈਂਬਰਸ਼ਿਪ ਦੇ।
ਅੱਛਾ ਜੀ। ਅੱਛਾ।
ਹੁਣ ਇਹਨਾਂ ਨੂੰ ਵੱਖਰੇ ਪੈਸੇ ਦੇਣੇ ਔਖੇ ਲੱਗਦੇ ਪਏ ਨੇ।
ਅੱਛਾ। ਅੱਛਾ ਜੀ।
ਆਹ ਚੱਕਰ ਹੈ ਸਰ।
ਚਲੋ ਠੀਕ ਹੈ ਰਾਜੂ, ਸਾਡੇ ਨਾਲ ਜੁੜਨ ਲਈ।
ਮੈਂ ਸਰਾਭਾ ਨਗਰ ਕੰਪਲੇਂਟ ਕੀਤੀ ਸੀ, ਉੱਥੇ ਵੀ ਉਹਨਾਂ ਨੇ SHO madam ਨੇ ਵੀ ਰੇਟਸ ਵੇਖੇ, ਉਹ ਕਹਿੰਦੇ ਭਾਈ ਆਪਣੇ 20 ਰੁਪਏ ਕਟਾਓ, ਸਰਕਾਰੀ ਰੇਟ ਹੈ, ਅਗਲਾ ਤਾਂ ਤੁਹਾਡੇ ਤੋਂ ਘੱਟ ਲੈ ਰਿਹਾ, ਵੱਧ ਤਾਂ ਲੈ ਹੀ ਨਹੀਂ ਰਿਹਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਸਰ ਵੱਧ ਲਵਾਂ ਤਾਂ ਮੈਂ ਓਵਰ ਚਾਰਜਿੰਗ ਹੈ ਨਾ, ਘੱਟ ਤਾਂ ਮੈਂ ਆਪਣੀ ਮਰਜ਼ੀ ਨਾਲ ਭਾਵੇਂ ਕਿਸੇ ਨੂੰ ਫ੍ਰੀ ਕਰ ਦੇਵਾਂ ਸਾਰੇ ਸ਼ਹਿਰ ਨੂੰ।
ਅੱਛਾ। ਹਾਂਜੀ। ਤੇ ਰਾਜੂ ਜੀ, ਇੱਕ ਸੜਕ 'ਤੇ ਵੀ ਆਪਾਂ ਨੂੰ ਜਿਹੜੀ ਫੁੱਟਪਾਥ ਆ, ਉੱਥੇ ਵੀ ਪਾਰਕਿੰਗ ਦੀ ਪਰਮਿਸ਼ਨ ਮਿਲੀ ਹੋਈ ਆ?
ਨਹੀਂ ਸਰ, ਬਿਲਕੁਲ ਨਹੀਂ ਮਿਲੀ ਹੋਈ ਜੀ। ਪਰ ਮੈਨੂੰ ਇੱਕ ਗੱਲ ਦਾ ਇਹ ਜਵਾਬ ਦਿਓ ਸਰ ਕਿ ਤੁਹਾਡੇ ਘਰ ਦੇ ਬਾਹਰ ਮੈਂ ਗੱਡੀ ਖੜ੍ਹੀ ਕਰ ਸਕਦਾ?
ਹਾਂਜੀ।
ਮੇਰੇ ਕੋਲ ਜਗ੍ਹਾ ਹੈ ਨਹੀਂ ਜੀ।
ਨਹੀਂ। ਨਹੀਂ, ਉਹ ਗੱਲ ਅਲੱਗ ਹੈ ਰਾਜੂ ਜੀ, ਪਰ ਫੁੱਟਪਾਥ 'ਤੇ ਕੋਈ ਪਾਰਕਿੰਗ ਕਰਦਾ ਤੇ ਉਹ।
ਸਰ ਫੁੱਟਪਾਥ ਨਹੀਂ ਹੈਗਾ ਜੀ ਉਹ, ਉਹਦੇ 'ਤੇ ਮੈਂ ਨਹੀਂ ਇਹਨਾਂ ਨੂੰ ਮਨਾ ਕੀਤਾ।
ਹਾਂਜੀ।
ਉਹਦੇ 'ਤੇ ਤਾਂ ਇਹਨਾਂ ਨੂੰ SHO madam Sarabha ਨਗਰ ਨੇ ਕਿਹਾ ਕਿ ਰੋਡ 'ਤੇ ਮੈਂ ਗੱਡੀ ਨਹੀਂ ਲੱਗਣ ਦੇਣੀ, ਆਪਣੇ ਗੈਸਟ ਨੂੰ ਦੱਸ ਦਿਓ ਕਿ ਭਾਈ ਰੋਡ 'ਤੇ ਨਹੀਂ ਗੱਡੀ ਲਾਣੀ, ਜਾਂ ਤਾਂ ਪੈਦਲ ਆ ਜਾਓ ਜਾਂ ਪਾਰਕਿੰਗ 'ਚ ਲਾਓ।
ਹਾਂਜੀ। ਅੱਛਾ ਜੀ।
ਮੈਂ ਨਹੀਂ ਮਨਾ ਕੀਤਾ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਠੀਕ।
ਔਰ ਗੱਡੀਆਂ ਰੋਜ਼ ਟੋਅ ਹੋ ਰਹੀਆਂ ਜੀ ਉੱਥੋਂ, ਮੈਂ ਥੋੜ੍ਹੀ ਕਰਾਉਣੀ, ਉਹ ਤਾਂ ਪੁਲਿਸ ਨੇ ਕਰਨੀ ਹੈ ਜੀ।
ਅੱਛਾ ਜੀ।
ਮੈਂ ਕੋਈ ਪਰਚੀ ਵੀ ਨਹੀਂ ਲਾਉਂਦਾ ਜੀ ਬਾਹਰ।
ਠੀਕ। ਠੀਕ ਹੈ ਜੀ, ਠੀਕ।
Punjab ਦੇ ਵਿੱਚ ਆਪਣਾ ਨਾਮ ਕਮਾ ਰਿਹਾ, ਵਪਾਰ ਦੇ ਵਿੱਚ ਆਪਣਾ ਨਾਮ ਕਮਾ ਰਿਹਾ ਤੇ ਉਹਨੂੰ ਗੈਂਗਸਟਰ ਬਣਾ ਦਿੱਤਾ ਗਿਆ। ਨਾਮ ਇੱਕ ਬਸ ਗੈਂਗਸਟਰ ਦਾ ਲਾ ਕੇ ਉਹਦੇ ਖਿਲਾਫ ਦਰਖਾਸਤ ਦਿੱਤੀ ਜਾਂਦੀ ਹੈ। ਮਸਲਾ ਜ਼ਿਆਦਾ ਨਹੀਂ ਸੀਗਾ ਕਿ ਪਾਰਕਿੰਗ ਦਾ ਹੀ ਸੀ, ਪਾਰਕਿੰਗ ਦੇ ਰੇਟਾਂ ਨੂੰ ਲੈ ਕੇ। ਲੁਧਿਆਣਾ ਕੈਮਰਾਮੈਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।